ਆਪਾਂ ਅੱਜ ਯੂਨੀਵਰਸਿਟੀ 'ਚ ਫੇਰ ਆ ਗਏ। ਹਾਂ ਬਈ,
ਦਹੀਂ ਕੱਢ, ਦਹੀਂ ਕੱਢ ਗਰੁੱਪ ਆ, ਦਹੀਂ ਕੱਢਾਂਗੇ ਕਹਿੰਦੇ।
ਓਏ ਯਾਰ, ਤੂੰ ਤਾਂ ਬਸ ਓਏ।
ਬਾਕੀ ਆਹ ਮੁੰਡੇ ਦਾ ਦਬਦਬਾ ਹੈਗਾ ਗਾ ਪੂਰਾ।
ਲੱਭੀ ਬਾਈ ਦਾ ਦਬਦਬਾ ਹੈਗਾ ਪੂਰਾ ਯੂਨੀਵਰਸਿਟੀ 'ਚ। ਹੋਰ ਕੀ ਹਾਲ ਆ ਮੁੰਡਿਓ ਸਾਰੇ? ਚੱਲ ਗਏ ਗੇੜੀ ਛੇੜੀ ਮਾਰ ਕੇ?
ਆਜੋ, ਆਪਾਂ ਤੁਰਦੇ ਫਿਰਦੇ ਆਂਗੇ ਮਾੜਾ ਮੋਟਾ ਬਾਹਰ ਨਾ ਹੋ ਕੇ ਆਉਣੇ।
ਚਲੋ ਪਾਣੀ ਪੀ ਕੇ ਆਉਣਾ, ਮੈਂ ਵੀ ਪੀਣਾ ਯਾਰ। ਚੱਲ
ਆ ਜਾਓ, ਆਇਆ ਯਾਰ, ਪੰਜਾਬ ਪਿਸ਼ਾਬ ਕਰਕੇ ਆਉਣੇ ਆ, ਪਾਣੀ ਨੂੰ ਛੱਡ।
ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਦੁਬਾਰੇ ਯੂਨੀਵਰਸਿਟੀ ਦਾ ਮਾਹੌਲ ਦਿਖਾਉਣੇ ਆ। ਹਜੇ ਤਾਂ ਯੂਨੀਵਰਸਿਟੀ ਦਾ ਮਾਹੌਲ ਠੰਡੀ ਆ ਤੇ ਇਹਨੂੰ ਠੰਡੇ ਤੋਂ ਗਰਮ ਹੋਣ ਲੱਗਿਆ ਟਾਈਮ ਨਹੀਂ ਲੱਗਦਾ। ਸੈਂਟਰ ਕੰਟੀਨ ਤੁਹਾਨੂੰ ਪਤਾ ਹੈ ਜੇ ਬਹੁਤ ਇਕੱਠ ਹੁੰਦਾ ਤੇ ਆਪਾਂ ਇਹਦੇ ਵਿੱਚ ਹੀ ਬਹਿੰਦੇ ਹੁੰਦੇ ਆ। ਕੁਝ ਨਵੇਂ ਚਿਹਰੇ ਆ ਕੇ ਵੀ ਬੈਠੇ ਨੇ ਸੈਂਟਰ ਕੰਟੀਨ ਵਿੱਚ। ਹਾਂਜੀ ਬਈ, ਆਹ ਮੁੰਡੇ ਦਾ ਟੁੱਟ ਗਿਆ ਦਿਲ ਤੇ ਮੈਂ ਇਹਨੂੰ ਸ਼ੇਰ ਸੁਣਾਉਣ ਲੱਗਿਆ, ਮੇਰੇ ਹੁਣੀ ਹੁਣੀ ਯਾਦ ਆਇਆ।
ਵਾਹ ਜੀ
ਰੋਣਾ ਨਹੀਂ ਸਾਡੇ ਨਾਲ,
ਰੋਣਾ ਨਹੀਂ, ਰੋਣਾ।
ਦਿਲ ਦੇ ਦਰਦ ਦੀ ਲਿਖੀ ਸ਼ਾਇਰੀ ਪੰਨੇ ਗਿੱਲੇ ਕਰ ਗਈ ਐ।
ਵਾਹ ਜੀ ਵਾਹ,
ਦਿਲ ਦੇ ਦਰਦ ਦੀ ਲਿਖੀ ਸ਼ਾਇਰੀ ਪੰਨੇ ਗਿੱਲੇ ਕਰ ਗਈ ਐ। ਮੇਰਾ ਇੱਕ ਇੱਕ ਹੰਝੂ ਕਹਿੰਦਾ ਨੋ ਨੋ, ਇਹਦਾ ਇੱਕ ਇੱਕ ਹੰਝੂ ਕਹਿੰਦਾ ਉਹ ਤੇਰੇ ਲਈ ਮਰ ਗਈ।
ਵਾਹ ਜੀ ਵਾਹ, ਕੀ ਬਾਤ ਹੈ, ਦਿਲ ਹੀ ਤੋੜਤਾ।
ਆਪਾਂ ਨੂੰ ਬਈ ਡੀਨ ਸਰ ਨੇ ਐਂ ਕਹਿਤਾ ਵੀ ਪੰਜ ਹਜ਼ਾਰ ਰੁਪਿਆ ਰੁਪਿਆ ਲੱਗੂਗਾ ਫੀਸ ਭਰੋ ਰੀਐਡਮਿਸ਼ਨ ਦੀ, ਫੇਰ ਐਡਮਿਸ਼ਨ ਹੋ ਜਾਊ। ਤੇ ਉਹਨੇ ਮੈਨੂੰ ਐਂ ਨਹੀਂ ਦੱਸਿਆ ਮੇਰਾ ਨਾਂ ਕਿਉਂ ਕੱਟਿਆ ਸੀਗਾ, ਵੀ ਐਂ ਤਾਂ ਦੱਸ ਤੂੰ ਨਾਂ ਕਿਉਂ ਕੱਟਿਆ ਸੀਗਾ। ਤੇ ਉਹਨੇ ਐਂ ਵੀ ਕਿਹਾ ਗਾ ਜੇ ਬਾਹਰ ਕਿਸੇ ਲੜਾਈ ਝਗੜੇ 'ਚ ਗਿਆ ਤੇ ਮੈਂ ਲੜਾਈ ਝਗੜੇ 'ਚ ਤਾਂ ਆਉਂਦੀ ਨਹੀਂ, ਜੇ ਬਾਹਰ ਤੁਰਿਆ ਦਿਸਿਆ ਕਹਿੰਦਾ ਦੁਬਾਰੇ ਫੇਰ ਨਾਂ ਕੱਟ ਦੂੰ।
ਸਾਨੂੰ ਪੜ੍ਹਾਈ ਤੋਂ ਵਿਹਲੇ ਲੜਾਈ ਕਿੱਥੋਂ ਕਰ ਲਾਂਗੇ? ਲੜਾਈ ਲੜਨੀ ਆ ਤਾਂ ਦੇਸ਼ ਲਈ ਲੜੋ।
ਨਾਲੇ ਤੁਹਾਨੂੰ ਪਤਾ ਹੀ ਆ ਸਾਨੂੰ ਤਾਂ ਪੜ੍ਹਾਈ ਤੋਂ ਵਿਹਲੇ ਨਹੀਂ, ਅਸੀਂ ਲੜਾਈ ਕਿੱਥੋਂ ਕਰ ਲਾਂਗੇ, ਜੇ ਲੜਨਾ ਤਾਂ ਦੇਸ਼ ਨਾਲ ਲੜੋ। ਇਹ ਲੱਭੀ ਦਾ ਡਾਇਲੋਗ ਆ, ਇਹ ਬਹੁਤ ਪੁਰਾਣਾ ਗਾ ਪਰ ਇਹ ਹੁਣ ਸੁਣਾ ਰਿਹਾ। ਇਹ ਆਪਣੇ ਕੋਲ ਆਪਾਂ ਨੂੰ ਯਾਰ ਮਿਲੇ ਸੀਗੇ।
ਦਾ ਗਿਆ
ਹੋਰ ਬਈ ਕੀ ਹਾਲ ਆ? ਵਧੀਆ ਸਭ, ਚੜ੍ਹਦੀ ਕਲਾ। ਹੋਰ ਕੋਈ ਨਵੀਂ ਤਾਜੀ?
ਦੱਬ ਦੱਬ ਵਾਲੀ ਆ।
ਚਲੋ ਗੇੜੇ ਗੂੜੇ ਲਾਉਣੇ ਆ ਯੂਨੀਵਰਸਿਟੀ, ਚਲੋ ਤੁਰੋ। ਆਪਾਂ ਹੁਣ ਕੰਟੀਨ ਵੱਲ ਜਾ ਰਹੇ ਹਾਂ, ਕੰਟੀਨ 'ਚ ਜਾ ਕੇ ਕੁਛ ਖਾਣੇ ਹੈਗੇ।
ਭਰਾਵਾ ਹੱਥ
ਆ ਆਪਣੇ ਨਾਲ ਹੈਗਾ ਜਸ਼ਨ, ਆਪਣਾ ਯਾਰ ਦੋਸਤ ਹੈ ਇਹ ਯੂਨੀਵਰਸਿਟੀ ਵਾਲਾ। ਕਿਉਂ ਜਸ਼ਨ?
ਹਾਂਜੀ ਸਰ।
ਹਾਂਜੀ, ਆਪਾਂ ਨੂੰ ਇੱਕ ਬੰਦਾ ਮੁੰਡਾ ਮਿਲਿਆ ਸੀਗਾ ਹੁਣੀ, ਉਹ ਕਹਿੰਦਾ ਆਪਾਂ ਪ੍ਰੋਡਕਾਸਟ ਕਰਨੀ ਹੈ ਤੇਰੇ ਨਾਲ, ਜਿੱਦੇ ਵਿਹਲੇ ਹੋਏ ਉਹਦੇ ਨਾਲ ਪ੍ਰੋਡਕਾਸਟ ਕਰਾਂਗੇ। ਵਿਹਲੇ ਤਾਂ ਵੈਸੇ ਹੁਣ ਵੀ ਆਪਾਂ ਹੈਗੇ ਆਂਗੇ, ਪਰ ਉਹਨਾਂ ਨੂੰ ਕੋਈ ਕੰਮ ਸੀਗਾ।
ਜਲਦੀ ਆ ਰਿਹਾ ਆਪਣਾ ਪੋਡਕਾਸਟ, ਤਿਆਰ ਰਹੋ।
ਜਲਦੀ ਆਪਣਾ ਪੋਡਕਾਸਟ ਆਊਗਾ ਤੇ ਤੁਸੀਂ ਸਾਰਿਆਂ ਨੇ ਦੇਖਣਾ।
ਪੈਂਟ ਸਹੀ ਕਰੋ ਅੱਗੋਂ ਫਿਰ। ਆਪਣਾ ਯਾਰ ਕੀ ਕਰਕੇ ਆਇਆ ਬਈ?
ਬਦਮਾਸ਼ੀ ਕਰਕੇ ਆਇਆ।
ਬਦਮਾਸ਼ੀ ਕਰਕੇ ਆਇਆ, ਕੁੱਟ ਕੁੱਟ ਕੇ ਆਇਆ ਬਈ।
ਆ ਵੀ ਬਦਮਾਸ਼ੀ ਕਰਕੇ ਆਇਆ ਦੋਨੇ। ਬਸ ਦੂਜਾ ਚਲਾ ਨਹੀਂ।
ਕਿਹਨੂੰ ਕੁੱਟ ਕੇ ਆਇਆ ਹੈ?
ਬਦਮਾਸ਼ੀ ਕਰਕੇ ਆਇਆ ਦੇਖ।
ਮਾਰਦੇ ਆ ਥਾਪੀਆਂ ਝੋਟੇ।
ਕਿਹੜਾ ਓਏ?
ਆਪਾਂ ਵੀ ਚੱਲੇ ਆ ਕੰਟੀਨ ਚ। ਚੱਲ ਗਏ ਅਨਮੋਲ ਆਇਆ।
ਕੁੜੀਆਂ ਬਾਬੇ ਉਹ ਐ ਝਾਕਦੀਆਂ ਤੱਕ ਤੱਕ ਜਿਵੇਂ ਰੇਪ ਕਰਦੇ ਨੇ।
ਜਿਵੇਂ ਅਸੀਂ ਬਦਮਾਸ਼ ਹੁੰਨੇ ਆ। ਚਲੋ ਬਾਈ ਚੱਲ ਗਏ ਉੱਪਰ।
ਉੱਧਰ ਨਾ ਚੱਲ ਗਈ।
ਉੱਪਰ ਆਪਾਂ ਨੂੰ ਜਾਣ ਹੀ ਨਹੀਂ ਦੇਣਾ।
ਭੈਣ ਚੋ ਮੈਂ ਹੈਗਾ ਯਾਰ।
ਚੱਲ ਫਿਰ ਉੱਪਰ ਉੱਪਰ ਚੱਲਦੇ ਆ ਬਈ ਹੁਣ ਅਸੀਂ। ਲਾਅ ਬਲੌਕ ਚ ਆ ਗਏ ਆਪਾਂ, ਲਾਅ ਬਲੌਕ ਚ ਤਾਂ ਜਾਂਦੇ ਆਂਗੇ। ਵੈਸੇ ਕੋਈ ਵੜ ਨਹੀਂ ਸਕਦਾ ਹੁੰਦਾ ਉਰਾਂ, ਪਰ ਸਾਨੂੰ ਕੋਈ ਰੋਕਦਾ ਨਹੀਂਗਾ।
ਸਾਨੂੰ ਕੋਈ ਰੋਕ ਟੋਕ ਨਹੀਂ, ਅਸੀਂ ਡਰਦੇ ਕਿੱਥੋਂ, ਜਿਹੜਾ ਲੱਤਾਂ ਲਾਵਾਂਗੇ।
ਆ ਬਲੌਗਰਾ ਆ ਗਏ ਬਈ ਤਾਂ ਆਪਾਂ। ਲਾਅ ਬਲੌਕ ਹੈ ਜਿੱਥੇ ਵਕੀਲ ਹੁੰਦੇ ਆ, ਵਕੀਲ ਦੀ ਸਟੱਡੀ ਹੁੰਦੀ ਆ। ਲਾਅ ਬਲੌਕ ਚ ਫਿਰਦੇ ਆਂਗੇ। ਆਪਣੇ ਨਾਲ ਮੁੰਡੇ ਆਏ ਆ ਅਨਮੋਲ ਵਰਗੇ। ਅਨਮੋਲ ਹੀ ਲੈ ਕੇ ਆਇਆਗਾ, ਅਸੀਂ ਤਾਂ ਡਰਦੇ ਆ ਭਰਾਵਾ ਇੱਥੇ ਆਉਣ ਤੋਂ, ਆਪਣਾ ਭਰਾ ਹੀ ਹੈਗਾ। ਬਾਈ ਅਸੀਂ School OF low ਚ ਵਗ ਤਾਂ ਗਏ, ਪਰ ਹਜਾ ਲਵਾ ਕੇ ਆ ਗਏ ਮਾਸਟਰ ਤੋਂ।
ਹਜ਼ਾਰ ਤਾਂ ਕੀ ਲਾਉਣਾ ਸੀ ਯਾਰ, ਗੰਦ ਪਾਉਣ ਵਾਲੇ ਬਾਲੀ ਸੀ ਸਾਡੇ ਨਾਲ ਭਰਾ।
ਬਾਹਲੇ ਜਾਣੇ ਸੀਗੇ ਤਾਂ ਕਰਕੇ ਉਹਨਾਂ ਨੇ ਭੇਜ ਹਜਾ ਲਾ ਕੇ ਤੋਰਤਾ।
ਲੱਗਾ ਮੇਰੇ ਸਾਲ ਨੇ
ਚਲੋ ਹੁਣ ਆਪਾਂ ਕੰਟੀਨ ਵੱਲ ਜਾਂਦੇ ਆ, ਕੰਟੀਨ ਵੱਲ।
ਗੱਲ ਸੁਣ, ਆਇਆ ਆਇਆ।
ਲਾਅ ਚੋਂ ਆਏ ਆ ਮੁੰਡੇ। ਮਾਸਟਰ ਕਹਿੰਦਾ ਨੀਚੇ ਵਗ ਜਾਓ, ਕਹਿੰਦਾ ਇੱਥੇ ਆਉਣਾ ਅਲਾਉਡ ਨਹੀਂਗਾ।
ਓਏ ਆਏ ਕੋ ਬੇਇੱਜ਼ਤੀ ਕਰੀ ਜਾਂਦੇ ਓਏ।
ਆਪਾਂ ਵੀ ਮੁੰਡੇ ਦੇ ਸਲੂਨ ਚ ਜਾਂਦੇ ਆ ਹੁਣ।
ਆ ਸਲੂਨ ਹੇਅਰ ਸਲੂਨ ਸੁੱਕਾ ਆਪਣਾ ਕੀ ਆ, ਅਨਮੋਲ ਆ ਕਿ ਸੁੱਕਾ? ਅਨਮੋਲ।
ਚੱਲ ਗਏ ਅਨਮੋਲ ਦੇ ਸਲੂਨ ਚ।
ਇਹ ਹੈਗਾ ਅਨਮੋਲ।
ਚੱਲ ਠੀਕ ਹੈ ਜੀ। ਆਪਾਂ ਹੁਣ ਪਾਣੀ ਪੀਣ ਜਾਂਦੇ ਆਗੇ। ਲੱਭੀ ਮੇਰੇ ਨਾਲ ਆਗਾ, ਉਹ ਅੱਗੇ ਤੁਰਿਆ ਜਾਂਦਾ।
ਆਇਆ ਆਇਆ ਹੈਗਾ ਬਈ, ਜਿਹਨੂੰ ਬੋਲਣ ਲੱਗਿਆ ਕੋਈ
ਹੋਰ ਬਾਈ ਕੀ ਹਾਲ ਆ? ਵਧੀਆ ਵਧੀਆ। ਆਪਾਂ ਨੂੰ ਬੰਦੇ ਮਿਲੇ ਸੀਗੇ, ਬੁਲਾ ਕੇ ਗਏ ਵਧੀਆ, ਤੇ ਆਪਾਂ ਫਿਰਦੇ ਆ ਨਾਲ ਲੱਭੀ ਦੇ। ਹਾਂਜੀ, ਤੇ ਆਪਾਂ ਹੁਣ ਖੜੇ ਆਂਗੇ ਇੱਥੇ ਇਹਦੇ ਕੰਟੀਨ ਦੇ ਪਿੱਛੇ, ਤੇ ਇੱਥੇ ਨੈਸ਼ਨਲ ਦੇ ਮੈਚ ਹੋ ਰਹੇ ਹੈਗੇ।
ਤੂੰ ਵੀ ਦੱਸ ਦੇ ਕਿੱਥੇ ਆ ਗਿਆ। ਓਏ ਭੈਣ ਚੋਦ ਦਿਮਾਗ ਖਰਾਬ ਕਰੀ ਜਾਂਦਾ।
ਹਾਂਜੀ ਹਾਂਜੀ।
ਉਹ ਕੀ ਕਹੇ, ਕਿਹੜੀ ਗੇਮ ਜਿੰਦੇ ਉਹ ਕਿਹੜੀ, ਮਤਲਬ ਸਪੈਨਿਸ਼ ਕਹਿੰਦੇ ਨੇ ਉਹਨੂੰ, ਸਪੈਨਿਸ਼ ਦੇ ਇੱਕ ਮੈਚ ਤੁਹਾਨੂੰ ਦਿਖਾਉਣੇ ਆ।
ਬਸ ਤੁਸੀਂ ਪੰਜਾਬੀ ਚ ਗਾਈ।
ਆ ਸਪੈਨਿਸ਼ ਦੇ ਮੈਚ ਹੋਈ ਜਾਂਦੇ ਆ ਨੈਸ਼ਨਲ ਦੇ gurukashiuniversity ਵਿੱਚ।
ਚੜ ਜਾ ਫਿਰ, ਆ ਜਾ।
ਆਹ ਖਿਡਾਰੀ ਬੈਠੇ ਆ ਸਾਰੇ ਇੱਥੇ, ਮੁੜ ਕੇ ਇਹ ਖੇਡਣਗੇ।
ਆਇਆ ਆ ਤੇ। ਹਾਂ, ਬਹੁਤ ਸੋਹਣੀ।
ਹਾਂਜੀ, ਹੁਣ ਆਪਾਂ ਯੂਨੀਵਰਸਿਟੀ ਵਿੱਚ ਸਮਾਂ ਤਿੰਨ ਵੱਜ ਗਿਆ ਤੇ ਅੱਜ ਆਪਾਂ ਪੂਨੇ ਵੀ ਜਾਣਾਗਾ, ਰਾਤ ਦੀ ਟ੍ਰੇਨ ਆ ਗਈ। ਤੇ ਸਾਡੀ ਵੀਡੀਓ ਸ਼ੇਅਰ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਹੁਣੇ ਮਿਲਾਂਗੇ ਅਗਲੀ ਵੀਡੀਓ 'ਚ। ਠੀਕ ਆ ਬਾਈ ਜੀ, Bye.
Okay, bye.